ਤੇ ਸਾਡੀ ਸੇਵਾ ਇਹੀ ਆ ਕਿ ਜਿਹੜੀ ਚੀਜ਼ ਦੀ ਲੋੜ ਹੈ ਸਾਨੂੰ ਦੱਸਿਓ। ਦੁਬਈ ਤੋਂ ਸੇਵਕ ਆਪਣੇ ਬਾਹਰ ਬੈਠੇ ਸਾਰੇ ਸੇਵਾਦਾਰ ਰੈਡੀ ਆ ਪ੍ਰੋਵਾਈਡ ਕਰਨ ਲਈ ਉਹ ਚੀਜ਼ਾਂ ਜਿਹੜੀ ਸਾਨੂੰ ਲੋੜ ਹੈਗੀਆਂ, ਕਿਉਂਕਿ ਰਾਸ਼ਨ ਤੋਂ ਬਹੁਤ ਸੇਵਾ ਹੋਈ ਆ। ਵੀ ਤੁਸੀਂ ਚੜ੍ਹਦੀ ਕਲਾ 'ਚ ਰਹੋ, ਕੁਛ ਨਹੀਂ ਹੋਣਾ। ਬੀਬੀਆਂ ਨੂੰ ਵੇਖ ਕੇ ਮੈਂ ਖੁਸ਼ ਹੋਈ ਕਿ ਬੀਬੀਆਂ ਵੀ ਚੜ੍ਹਦੀ ਕਲਾ 'ਚ, ਸਗੋਂ ਸਾਨੂੰ ਚਾਹ ਪੁੱਛਣ ਦੇ ਸੀ। ਜਦੋਂ ਉਹਨਾਂ ਨੇ ਸਾਨੂੰ ਚਾਹ ਪੁੱਛੀ ਨਾ, ਉਦੋਂ ਮੇਰਾ ਮਨ ਭਰ ਗਿਆ ਕਿ ਇਦਾਂ ਦੇ ਹਾਲਾਤਾਂ 'ਚ ਵੀ ਇਹੋ ਜਿਹੀ ਸਿੱਖੀ ਵੀ ਜਿਹੜਾ ਘਰੇ ਆਇਆ ਉਹਨੂੰ ਜੀ ਆਇਆਂ ਨੂੰ ਤੇ ਉਹਦੀ ਸੇਵਾ ਪਾਣੀ ਕਰੋ।
ਸਾਨੂੰ ਸਰੋਪੇ ਦਿੱਤੇ ਸਾਨੂੰ।
ਇਹ ਚੀਜ਼ ਵੇਖ ਕੇ ਵੀ ਬੜੀ ਖੁਸ਼ੀ ਹੋਈ। ਫਿਰ ਜਦੋਂ ਅਸੀਂ ਗੁਰਦੁਆਰਾ ਸਾਹਿਬ ਗਏ ਨਾ, ਉਦੋਂ ਮੇਰਾ ਅੰਦਰੋਂ ਮਨ ਭਰ ਗਿਆ ਕਿ ਮਹਾਰਾਜ, ਜਿਨ੍ਹਾਂ ਜਿਨ੍ਹਾਂ ਨੂੰ ਲੋੜ ਸੀ, ਅਸੀਂ ਅਰਦਾਸ ਕੀਤੀ ਸੀ, ਮਹਾਰਾਜ ਜਿੱਥੇ ਲੋੜ ਹੈ ਉੱਥੇ ਸੇਵਾ ਪਹੁੰਚਾਓ, ਤੇ ਇਹਨਾਂ ਨੂੰ ਵਾਕਈ ਬਹੁਤ ਲੋੜ ਸੀ। ਪਾਣੀ ਇੰਨਾ ਉੱਚਾ ਸੀਗਾ, ਵਿੱਚੋਂ ਵਿੱਚੋਂ ਤੁਰ ਕੇ ਵੀ ਗਏ, ਗੋਡੇ ਤੱਕ ਪਾਣੀ ਆਇਆ। ਤੇ ਮਤਲਬ ਇਹ ਹਾਲਾਤ ਦੇਖਣੇ ਕੋਈ ਸੌਖੇ ਨਹੀਂ ਹੈਗੇ। ਸਾਰਿਆਂ ਦਾ ਧੰਨਵਾਦ, ਖਾਸ ਕਰਕੇ Khalsaaid ਦਾ ਧੰਨਵਾਦ ਆ ਕਿ ਨਾ ਕੌਣ ਨਹੀਂ ਜਾਣਦਾ ਇਹਨਾਂ ਨੂੰ, ਸਾਰੀ ਦੁਨੀਆ 'ਚ ਜਿੱਥੇ ਲੋੜ ਹੈ ਪਹੁੰਚ ਜਾਂਦੇ। ਤੇ ਰਵੀ ਭਾਜੀ ਨੂੰ ਧੰਨਵਾਦ ਆ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਵੀ ਚੜ੍ਹਦੀ ਕਲਾ ਦੇਵੇ। ਇਹਨਾਂ ਦੀ ਸੇਵਾ ਵੇਖ ਕੇ ਤੇ ਮਨ ਤੇ ਭਰਦਾ ਨਾ ਕਿ ਵਾਹਿਗੁਰੂ ਕਿੱਦਾਂ ਦੇ ਸਾਡੇ ਪੰਜਾਬੀ ਹੈਗੇ ਆ। ਆ ਵੀਰੇ ਕਹਿਣ ਦੇ ਸੀ ਦੋਵੇਂ, ਕਹਿੰਦੇ ਵੀਹ ਵੀਹ ਗੇੜੇ ਲੱਗਦੇ ਇੱਕ ਦਿਨ 'ਚ, ਤਾਂ ਵੀ ਹੱਸ ਕੇ ਕਰ ਰਹੇ, ਤੇ ਇਹੀ ਚੜ੍ਹਦੀ ਕਲਾ। ਮੈਡੀਸਿਨ ਤੇ ਜੇ ਬੀਬੀਆਂ ਨੂੰ ਕੱਪੜੇ ਚਾਹੀਦੇ ਆ, ਉਹ ਕੱਪੜੇ ਮਤਲਬ ਪਾਣੀ ਹੈ ਨਹੀਂ, ਗਿੱਲੇ ਹੋ ਗਏ, ਪਾਣੀ ਹੈ ਨਹੀਂ ਧੋਣ ਵਾਸਤੇ ਕੱਪੜੇ, ਸਾਬਣ ਹੋ ਗਿਆ, ਫਰਨੀਚਰ ਖਰਾਬ ਹੋ ਗਿਆ, ਗੱਦੇ ਖਰਾਬ ਹੋ ਗਏ।
ਸਾਰੇ ਗਿੱਲੇ ਹੋ ਚੁੱਕੇ ਕੱਪੜੇ, ਫਰਨੀਚਰ ਖਰਾਬ ਹੋ ਚੁੱਕਿਆ।
ਇਹ ਚੀਜ਼ਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।